ਇਮੀਗ੍ਰੇਸ਼ਨ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ, ਲਗਭਗ ਪਿਛਲੇ 1-1.5 ਸਾਲ ਤੋਂ ਬੜੀਆਂ ਚੁਣੌਤੀਆਂ ਦਾ ਸਾਹਮਣਾ ਖਾਸ ਤੌਰ ਤੇ ਸਟੂਡੈਂਟ ਵੀਜ਼ੇ ਤੇ ਜਿਹੜੇ ਆਏ ਹੋਏ ਲੋਕ ਨੇ, ਉਹਨਾਂ ਨੂੰ ਕਰਨਾ ਪਿਆ। ਬ੍ਰਾਈਟਲਿੰਕ ਇਮੀਗ੍ਰੇਸ਼ਨ ਤੇ ਭੈਣ ਮਨਦੀਪ ਕੌਰ ਦੇ ਨਾਲ ਆਪਾਂ ਅੱਜ ਇਸ ਬਾਰੇ ਗੱਲਬਾਤ ਕਰਾਂਗੇ ਕਿ ਕਰੰਟ ਇਮੀਗ੍ਰੇਸ਼ਨ ਅਪਡੇਟਸ ਕੀ ਨੇ।
2026 ਬਹੁਤ ਡਿਫਰੈਂਟ ਤਰੀਕੇ ਨਾਲ ਦੇਖਿਆ ਜਾਊਗਾ। ਇਦਾਂ ਨਹੀਂ ਕਿ ਇੱਕੋਦਮ ਖਾਲੀ ਕਰ ਦੇਣਗੇ। ਹੁਣ ਤੁਸੀਂ ਦੇਖਿਆ ਪਿੱਛੇ ਡੇਢ ਦੋ ਸਾਲ ਦੇ ਵਿੱਚ ਐਕਸਟੈਂਸ਼ਨਸ ਵੀ ਆਈਆਂ ਨੇ। ਸੋ ਨੈਕਸਟ ਵੀ ਬਹੁਤ ਕੁਝ ਆ ਰਿਹਾ 2026 ਦੇ ਵਿੱਚ, ਬਹੁਤ ਪੋਜ਼ਿਟਿਵ ਚੀਜ਼ਾਂ ਵੀ ਹੈਗੀਆਂ ਨੇ। ਸੋ I think ਉਹਦੇ ਲਈ ਵੇਟ ਕਰਨੀ ਚਾਹੀਦੀ ਹੈ ਪ੍ਰੋਪਰ ਟਾਈਮ ਟੂ ਟਾਈਮ। ਇਹ ਮਾਈਂਡਸੈਟ ਬਣ ਗਿਆ ਸੀ, ਇੱਕ ਸਾਲ ਦਾ ਸਿੰਪਲ ਜਿਹਾ ਡਿਪਲੋਮਾ ਦਵਾ ਦਿਓ, ਸਾਲ ਕੁ ਦੇ Work Permit ਦੇ ਵਿੱਚ ਡੇਢ ਕੁ ਦੋ ਸਾਲ ਚ ਅਸੀਂ 2.5 ਸਾਲ ਚ ਪੀਆਰ ਲੈ ਕੇ india ਨੂੰ ਵਾਪਸ ਜਾਈਏ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪ੍ਰੋਪਰ ਪ੍ਰੋਗਰਾਮ ਲਓ, 2 ਸਾਲ 3 ਸਾਲ ਦੀ ਡਿਗਰੀ, ਮਾਸਟਰਸ ਜੋ ਵੀ ਤੁਸੀਂ ਕਰ ਰਹੇ ਹੋ, ਫੀਲਡ ਰਿਲੇਟਡ ਜੌਬਸ ਲਓ।
ਖਾਸ ਤੌਰ ਤੇ ਮੈਮ, ਜਦੋਂ ਹੁਣ ਗੱਲ ਕਰਦੇ ਹਾਂ ਅਸੀਂ ਵਰਕ ਪਰਮਿਟਸ ਦੀ, ਤਾਂ ਵਰਕ ਪਰਮਿਟ ਵੱਡੇ ਪੱਧਰ ਉੱਤੇ ਐਕਸਪਾਇਰ ਹੋਣ ਵਾਲੇ ਆ। ਬਹੁਤ ਸਾਰੇ ਸਟੂਡੈਂਟਸ ਦੇ ਵੱਡੀ ਚਿੰਤਾ ਦੇ ਵਿੱਚ ਨੇ। ਹੁਣ ਉਹਨਾਂ ਨੂੰ ਇਸ ਵੇਲੇ ਕੋਈ ਕੀ ਸਟੈਪ ਲੈਣਾ ਚਾਹੀਦਾ ਹੈ, ਕੀ ਕਰਨਾ ਉਹ? ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ THE PUNJAB TALKS, ਮੈਂ ਤੁਹਾਡਾ ਦੋਸਤ ਅਤੇ ਹੋਸਟ ਹਰਮਨਪ੍ਰੀਤ ਸਿੰਘ। ਸੋ ਇਸ ਵੇਲੇ ਮੈਂ ਬ੍ਰਾਈਟ ਲਿੰਕ ਇਮੀਗ੍ਰੇਸ਼ਨ ਦੇ ਬਾਹਰ ਖੜਾ, ਵਿਨੀਪੈਗ ਦੇ ਵਿੱਚ ਇਸ ਵੇਲੇ ਮੈਂ ਮੌਜੂਦ ਹਾਂ ਔਰ ਖਾਸ ਤੌਰ ਤੇ ਇਮੀਗ੍ਰੇਸ਼ਨ ਦੀ ਜੇ ਮੈਂ ਗੱਲ ਕਰਾਂ ਤਾਂ ਇਮੀਗ੍ਰੇਸ਼ਨ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ, ਲਗਭਗ ਪਿਛਲੇ 1-1.5 ਸਾਲ ਤੋਂ ਬੜੀਆਂ ਚੁਣੌਤੀਆਂ ਦਾ ਸਾਹਮਣਾ ਖਾਸ ਤੌਰ ਤੇ ਸਟੂਡੈਂਟ ਵੀਜ਼ੇ ਤੇ ਜਿਹੜੇ ਆਏ ਹੋਏ ਲੋਕ ਨੇ, ਉਹਨਾਂ ਨੂੰ ਕਰਨਾ ਪਿਆ। ਔਰ ਵੀ ਅਨੇਕਾਂ ਤਰ੍ਹਾਂ ਦੀਆਂ ਕੈਟਾਗਰੀਆਂ ਨੇ, ਉਹਦੇ ਵਿੱਚ ਕਾਫੀ ਪਾਬੰਦੀਆਂ ਜਿਹੜੀਆਂ ਲਾ ਦਿੱਤੀਆਂ ਗਈਆਂ, ਸਟ੍ਰਿਕਟਨੈਸ ਹੈ ਜਿਹੜੀ ਉਹ ਵੱਧ ਗਈ ਹੈ ਇਮੀਗ੍ਰੇਸ਼ਨ ਦੇ ਵਿੱਚ। ਔਰ canada ਕਿਸ ਤਰੀਕੇ ਦੇ ਨਾਲ ਹੁਣ ਪੀਆਰ ਦੇ ਰਿਹਾ ਹੈ, ਖਾਸ ਤੌਰ ਤੇ ਜੇ ਆਪਾਂ ਪੰਜਾਬ ਦੀ ਗੱਲ ਕਰਨੇ ਆ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਤਬਕਾ ਸਾਡੇ ਭਾਈਚਾਰੇ ਦਾ ਉਹ canada ਦੇ ਵਿੱਚ ਇੱਥੇ ਵਸਿਆ ਹੋਇਆ ਔਰ ਕੁਝ ਵਸਣਾ ਵੀ ਚਾਹੁੰਦਾ ਆ ਕੇ। ਔਰ ਜਿਹੜੇ ਵਸਣਾ ਚਾਹੁੰਦੇ ਨੇ, ਉਹਨਾਂ ਦੇ ਮਾਪਿਆਂ ਦੇ ਮਨਾਂ ਦੇ ਵਿੱਚ ਇਹ ਚਿੰਤਾ ਹੈ ਵੀ ਹੁਣ ਜਿਸ ਤਰੀਕੇ ਦੇ ਨਾਲ canada ਨੇ ਆਪਣੀ ਪਾਲਿਸੀਜ਼, ਆਪਣੇ ਰੂਲ ਰੈਗੂਲੇਸ਼ਨ ਜਿਹੜੇ ਆ ਉਹ ਬਦਲ ਦਿੱਤੇ ਆ ਜਾਂ ਕਹਿੰਦੇ ਆ ਕਿ ਸਟ੍ਰਿਕਟ ਕਰ ਦਿੱਤੇ ਆ, ਤਾਂ ਉਸ ਤੋਂ ਬਾਅਦ ਕੀ ਉਹਨਾਂ ਦੇ ਬੱਚੇ ਉੱਥੇ ਪੀਆਰ ਹੋ ਸਕਣਗੇ, ਪੱਕੇ ਹੋ ਸਕਣਗੇ, ਕੰਮ ਕਰ ਸਕਣਗੇ? ਸੋ ਸਾਰੀ ਜਿਹੜੀ ਗੱਲਬਾਤ ਹੈ ਅੱਜ ਇੱਥੇ ਭੈਣ ਮਨਦੀਪ ਕੌਰ ਹੁਣਾਂ ਦੇ ਨਾਲ ਹੋਣੀ ਹੈ। ਬ੍ਰਾਈਟਲਿੰਕ ਇਮੀਗ੍ਰੇਸ਼ਨ ਤੇ ਭੈਣ ਮਨਦੀਪ ਕੌਰ ਦੇ ਨਾਲ ਆਪਾਂ ਅੱਜ ਇਸ ਬਾਰੇ ਗੱਲਬਾਤ ਕਰਾਂਗੇ ਕਿ ਕਰੰਟ ਇਮੀਗ੍ਰੇਸ਼ਨ ਅਪਡੇਟਸ ਕੀ ਨੇ, ਕਿਸ ਤਰੀਕੇ ਦੇ ਨਾਲ ਹੁਣ 2026 ਦੇ ਵਿੱਚ ਇਮੀਗ੍ਰੇਸ਼ਨ ਕੰਮ ਕਰੇਗੀ ਔਰ 2025 ਦੇ ਵਿੱਚ ਜੋ ਚੁਣੌਤੀਆਂ ਦਾ ਸਾਹਮਣਾ ਇਮੀਗ੍ਰੇਸ਼ਨ ਦੇ ਵਿੱਚ ਕਰਨਾ ਪਿਆ, ਕੀ ਉਹ 2026 ਦੇ ਵਿੱਚ ਵੀ ਕਰਨਾ ਪਵੇਗਾ? ਬਹੁਤ ਸਾਰੇ ਸਵਾਲ ਅਜਿਹੇ ਹੋਣਗੇ ਔਰ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਸੋ ਇਸ ਵੇਲੇ ਮੈਂ ਮਨਦੀਪ ਕੌਰ ਹੁਣਾਂ ਦੇ ਨਾਲ ਹਾਂ ਬ੍ਰਾਈਟਲਿੰਕ ਇਮੀਗ੍ਰੇਸ਼ਨ ਤੇ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਕਿ ਜਿਹੜੀ 2026 ਦੀ ਗੱਲਬਾਤ ਹੋਣੀ ਹੈ ਕਿ ਕਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦਾ ਕਿਸ ਤਰੀਕੇ ਨਾਲ ਰੁਝਾਨ ਰਹੇਗਾ। ਸੋ ਮੈਮ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸੁਣਨ ਵਾਲਿਆਂ ਨੂੰ।
ਜੀ, ਤੋਂ ਪਹਿਲਾਂ ਤਾਂ ਹੈਪੀ ਨਿਊ ਇਅਰ ਜੀ ਸਾਡੇ ਵੱਲੋਂ।
Happy new year.
ਸੋ ਸਾਡਾ ਵੀ ਇਹ ਪਹਿਲਾ ਪ੍ਰੋਗਰਾਮ ਹੈ ਖਾਸ ਤੌਰ ਤੇ ਇਮੀਗ੍ਰੇਸ਼ਨ ਨੂੰ ਲੈ ਕੇ 2026 ਦੇ ਵਿੱਚ। ਔਰ ਮੈਮ, 2026 ਦੇ ਵਿੱਚ ਇਮੀਗ੍ਰੇਸ਼ਨ ਦਾ ਕੀ ਸਕੋਪ ਰਹਿਣ ਵਾਲਾ?
ਇਹ 2026 ਬਹੁਤ ਡਿਫਰੈਂਟ ਤਰੀਕੇ ਨਾਲ ਦੇਖਿਆ ਜਾਊਗਾ। 2024 ਤੇ 2025 ਦੇ ਵਿੱਚ ਜਿਹੜੀਆਂ ਪਾਲਿਸੀ ਸੀਗੀਆਂ, ਉਹ ਸੀਗੀਆਂ ਬਾਹਰੋਂ ਲੋਕਾਂ ਨੂੰ ਲੈ ਕੇ ਆਉਣ ਦੀਆਂ, ਸਕਿਲਡ ਫੋਰਸ ਬਾਹਰੋਂ ਆਵੇ, ਵਿਜ਼ਿਟਰਸ ਆਏ ਜਿਨ੍ਹਾਂ ਨੇ ਆ ਕੇ Work Permit ਕਨਵਰਟ ਕੀਤੇ, ਸਟੂਡੈਂਟਸ ਦਾ ਕੋਟਾ ਬਹੁਤ ਜ਼ਿਆਦਾ ਹਾਈ ਸੀਗਾ, ਹਰ ਤਰ੍ਹਾਂ ਹਰ ਪੱਖੋਂ ਉਹ ਦੁਨੀਆ ਤੋਂ ਲੋਕ ਲੈ ਕੇ ਆਉਣਾ ਚਾਹੁੰਦੇ ਸੀ। 2026 ਜ਼ਿਆਦਾ ਫੋਕਸਡ ਹੈ ਇੰਟਰਨਲੀ, ਅੰਦਰ ਕੀ ਹੋ ਰਿਹਾ, ਜੋ ਲੋਕ ਅੰਦਰ ਨੇ ਉਹਨਾਂ ਨੂੰ ਕਿਵੇਂ ਰੱਖਣਾ ਹੈ। ਜੇ ਵਿਜ਼ਿਟਰਸ ਨੂੰ ਲੈ ਕੇ ਆਪਾਂ ਸੋਚੀਏ, ਸਟੂਡੈਂਟਸ ਦਾ ਕੋਟਾ ਹਾਫ ਕਰਤਾ, ਆਲਮੋਸਟ 49%, ਰਾਈਟ? ਸੋ ਬਹੁਤ ਚੀਜ਼ਾਂ ਇਦਾਂ ਦੀਆਂ ਵੀ ਹੋਈਆਂ ਨੇ ਕਿ ਬਾਹਰ ਵਾਲੇ ਲੋਕਾਂ ਲਈ ਨਹੀਂ ਫਰੈਂਡਲੀ ਰਹੀਆਂ ਕੈਨੇਡੀਅਨ ਪਾਲਿਸੀਜ਼, ਹੈ ਨਾ? ਆਪਾਂ ਵੀ ਦੇਖਦੇ ਹਾਂ india 'ਚ ਹੁਣ ਬਿਲਕੁਲ ਹੀ ਲੋਕਾਂ ਨੂੰ ਸਮਝ ਆ ਗਈ ਕਿ ਰੁਝਾਨ ਕਿੱਧਰ ਨੂੰ ਹੈ। ਬਟ ਜਿਹੜੇ ਲੋਕ ਆਲਰੇਡੀ ਇਨ canada ਨੇ, ਇਹ ਉਹਨਾਂ ਨੂੰ ਲੂਜ਼ ਨਹੀਂ ਕਰ ਸਕਦੇ, because ਇੰਨੀ ਪਾਪੂਲੇਸ਼ਨ ਵਧਾ ਕੇ, ਇੰਨੇ ਰਿਸੋਰਸਿਸ, ਐਵਰੀਥਿੰਗ ਉਹ ਪ੍ਰੋਡਿਊਸ ਕਰ ਰਹੇ ਨੇ, they are trying to match ਵੀ ਇੰਨਾ ਜਿਹੜੇ ਲੋਕ ਆ ਗਏ ਨੇ, ਬਟ ਇਦਾਂ ਨਹੀਂ ਕਿ ਇੱਕੋਦਮ ਖਾਲੀ ਕਰ ਦੇਣਗੇ। ਹੁਣ ਤੁਸੀਂ ਦੇਖਿਆ ਪਿੱਛੇ ਡੇਢ ਦੋ ਸਾਲ ਦੇ ਵਿੱਚ ਐਕਸਟੈਂਸ਼ਨਸ ਵੀ ਆਈਆਂ ਨੇ, ਹੁਣ ਇਨਵਾਈਟ ਕੋਡਸ ਭੇਜ ਕੇ ਸਟ੍ਰੈਟੇਜਿਕ ਇਨੀਸ਼ੀਏਟਿਵ ਦੇ ਥਰੂ ਪੀਐਨਪੀਜ਼ ਵੀ ਆਈਆਂ ਨੇ। ਸੋ ਨੈਕਸਟ ਵੀ ਬਹੁਤ ਕੁਝ ਆ ਰਿਹਾ 2026 ਦੇ ਵਿੱਚ, ਬਹੁਤ ਪੋਜ਼ਿਟਿਵ ਚੀਜ਼ਾਂ ਵੀ ਹੈਗੀਆਂ ਨੇ। ਸੋ I think ਉਹਦੇ ਲਈ ਵੇਟ ਕਰਨੀ ਚਾਹੀਦੀ ਹੈ ਪ੍ਰੋਪਰ ਟਾਈਮ ਟੂ ਟਾਈਮ।
ਜੀ, ਸੋ ਡਰਾਜ਼ ਨੂੰ ਲੈ ਕੇ ਕੀ ਅਪਡੇਟ ਹੈ? ਖਾਸ ਤੌਰ ਤੇ ਜੇ ਆਪਾਂ ਗੱਲ ਕਰਦੇ ਹਾਂ 2025 ਦੀ, ਤਾਂ ਉਹਦੇ ਵਿੱਚ ਬਹੁਤ ਸਾਰੇ ਸਾਡੇ ਸਟੂਡੈਂਟਸ ਨੂੰ ਨਿਰਾਸ਼ ਵੀ ਹੋਣਾ ਪਿਆ।
ਇਹ ਡਿਪੈਂਡ ਕਰਦਾ ਹੈ ਹਰਮਨ, ਟੋਟਲ ਅਪਰੋਚ ਤੇ ਕਿ ਉਹ ਬੱਚੇ ਕਿਵੇਂ ਦੇ ਇੱਥੇ ਆ ਕੇ ਕੀ ਕਰ ਰਹੇ ਨੇ। ਸੋ ਇੱਕ ਮਾਈਂਡਸੈਟ ਬਣ ਗਿਆ ਸੀ, ਮੈਂ ਪਹਿਲਾਂ ਵੀ ਇਹਦੇ ਬਾਰੇ ਬਹੁਤ ਵਾਰ ਗੱਲ ਕੀਤੀ ਹੈ ਕਿ ਮਾਈਂਡਸੈਟ ਬਣ ਗਿਆ ਸੀ ਇੱਕ ਸਾਲ ਦਾ ਸਿੰਪਲ ਜਿਹਾ ਡਿਪਲੋਮਾ ਦਵਾ ਦਿਓ, ਸਾਲ ਕੁ ਦੇ Work Permit ਦੇ ਵਿੱਚ ਡੇਢ ਕੁ ਦੋ ਸਾਲ ਚ ਅਸੀਂ 2.5 ਸਾਲ ਚ ਪੀਆਰ ਲੈ ਕੇ india ਨੂੰ ਵਾਪਸ ਜਾਈਏ। ਇਹ ਅਪਰੋਚ ਨਹੀਂ ਹੈਗੀ, ਇਹ ਟੈਂਪਰੇਰੀ ਅਪਰੋਚ ਸੀਗੀ ਜਦੋਂ ਕਿ ਕੋਵਿਡ ਟਾਈਮ ਸੀਗੇ, ਸਾਨੂੰ ਪਤਾ ਹੈ ਕਿ ਇਮੀਗ੍ਰੇਸ਼ਨ ਦੀ ਅਪਰੋਚ ਟੋਟਲੀ ਬਦਲ ਗਈ ਸੀ। ਹੁਣ I think ਇਹ ਚੀਜ਼ ਨਹੀਂ ਹੈਗੀ, ਹੈ ਨਾ? ਹੁਣ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪ੍ਰੋਪਰ ਪ੍ਰੋਗਰਾਮ ਲਓ, 2 ਸਾਲ 3 ਸਾਲ ਦੀ ਡਿਗਰੀ, ਮਾਸਟਰਸ ਜੋ ਵੀ ਤੁਸੀਂ ਕਰ ਰਹੇ ਹੋ, ਫੀਲਡ ਰਿਲੇਟਡ ਜੌਬਸ ਲਓ। ਸੋ ਇਹ ਚੀਜ਼ਾਂ ਜੇ ਹੋਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਵੀ ਹੁਣ 7 6 7 ਸਾਲ ਤੋਂ, 8 ਸਾਲ ਤੋਂ ਇਹੀ ਕੁਛ ਕਰ ਰਹੇ ਹਾਂ ਨਾ ਕੰਮ, ਸੋ ਪਤਾ ਚੱਲ ਜਾਂਦਾ ਕਿ ਰੁਝਾਨ ਕਿੱਧਰ ਨੂੰ ਹੈ। ਕੋਈ ਵੀ ਇਦਾਂ ਨਿਰਾਸ਼ ਨਹੀਂ ਹੋਇਆ ਹੈਗਾ ਵੀ ਰਾਈਟ ਅਵੇ ਜਾਣਾ ਪੈ ਜਾਵੇ। ਲੋਕੀ ਉਹ ਗਏ ਨੇ ਜਿਹੜੇ ਸਾਲ ਓਨਟਾਰੀਓ ਲਾ ਲਿਆ, ਸਾਲ ਮੈਨੀਟੋਬਾ ਲਾ ਲਿਆ, ਫਿਰ ਇੱਥੇ ਆ ਕੇ ਮੈਨੀਟੋਬਾ ਨੂੰ ਤੁਸੀਂ ਨਹੀਂ ਕੋਸ ਸਕਦੇ because ਤੁਹਾਡੀ ਗ੍ਰੈਜੂਏਸ਼ਨ ਇੱਥੇ ਦੀ ਨਹੀਂ। ਇਹਨਾਂ ਨੇ ਪਹਿਲਾਂ ਫੋਕਸ ਆਪਣੇ ਗ੍ਰੈਜੂਏਟਸ ਨੂੰ ਦੇਣਾ ਹੀ ਦੇਣਾ, ਰਾਈਟ? ਆਪਣੇ ਇੱਥੇ ਵਰਕਰਸ ਨੂੰ ਦੇਣਾ ਹੀ ਦੇਣਾ। ਸੋ ਡਰਾਜ਼ ਹੈਗੇ ਨੇ, ਡਰਾਜ਼ ਆਉਣਗੇ, ਕੋਟਾ ਵੀ ਇੰਪਰੂਵ ਹੋਇਆ ਤਾਂ ਹੀ ਆਪਣੇ ਸਟ੍ਰੈਟੇਜਿਕ ਇਨੀਸ਼ੀਏਟਿਵ ਦੇ ਇੰਨੇ ਡਰਾਜ਼ ਆਏ ਨੇ। So things will get better, but it needs patience, time ਚਾਹੀਦਾ।
ਸੋ ਬਿਲਕੁਲ, ਸੋ ਸਮਾਂ ਲੱਗਦਾ ਕਿ ਆਪਾਂ ਇਦਾਂ ਨਾ ਕਰੀਏ ਕਿ ਸਾਲ ਅਸੀਂ ਓਨਟਾਰੀਓ ਲਾ ਆਏ ਹਾਂ ਤੇ ਸਾਲ ਅਸੀਂ ਕਿਤੇ ਹੋਰ ਲਾ ਲਿਆ, ਟਿਕ ਕੇ ਕੰਮ ਕਰਨ ਦੀ ਲੋੜ ਹੈ।
ਐਗਜ਼ੈਕਟਲੀ, ਬਹੁਤ ਲੋੜ ਹੈ ਟਿਕ ਕੇ ਕੰਮ ਕਰਨ ਦੀ। ਐਂਡ EMPLOYERS ਨਾਲ ਵੀ I think ਬਹੁਤ ਯੰਗ ਉਮਰ 'ਚ ਬੱਚੇ ਆ ਰਹੇ ਨੇ, ਉਹਨਾਂ ਨੇ ਕੰਮ ਨਹੀਂ ਕਰਕੇ ਦੇਖਿਆ ਹੋਇਆ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਬੰਦਿਸ਼ਾਂ ਨੇ, ਇੱਕ ਬੰਦੇ ਨਾਲ ਹੀ ਕਿਉਂ ਕੰਮ ਕਰਨਾ ਹੈ, ਮੈਨੂੰ ਮਰਜ਼ੀ ਹੋਵੇ ਮੈਂ ਕਦੇ ਉੱਥੇ ਕਰਾਂ। EMPLOYERS change ਕਰਨਾ ਫਰੀਕੁਐਂਟਲੀ, ਆਪਣੇ ਐਕਸਪੀਰੀਅੰਸ ਨੂੰ ਡੈਮੇਜ ਕਰਨਾ, ਇਹ ਚੀਜ਼ਾਂ ਬਹੁਤ ਖਰਾਬ ਵੀ ਕਰਦੀਆਂ ਨੇ, ਹਨਾ? ਬੜੇ ਬੱਚੇ ਹੈਗੇ ਨੇ ਜਿਹੜੇ ਬਹੁਤ ਤਰੀਕੇ ਨਾਲ ਸਮਝ ਕੇ ਚੱਲਦੇ ਨੇ। ਦੇਖੋ, ਦੋ ਤਰ੍ਹਾਂ ਦੇ ਕਲਾਇੰਟਸ ਆਉਂਦੇ ਨੇ। ਇੱਕ ਆਉਂਦੇ ਨੇ ਸਾਡੇ ਕੋਲ ਉਸ ਵੇਲੇ ਜਦੋਂ ਸਾਡੇ ਹੱਥ 'ਚ ਨਹੀਂ ਕੋਈ ਗੱਲ ਰਹਿੰਦੀ, ਇੱਕ ਆਉਂਦੇ ਨੇ ਉਸ ਵੇਲੇ ਜਦੋਂ ਹਜੇ ਕੁਝ ਸ਼ੁਰੂ ਹੀ ਨਹੀਂ ਹੋਇਆ ਹੁੰਦਾ।
They are like ਕਿ ਮੈਮ, ਅਸੀਂ ਨਵੇਂ ਆਏ ਹਾਂ canada 'ਚ, ਹੁਣੇ ਸਾਨੂੰ ਦੱਸ ਦਿਓ, ਅਸੀਂ ਇਸ ਪ੍ਰੋਵਿੰਸ 'ਚ ਹਾਂ, ਅਸੀਂ 3 ਸਾਲ ਕੀ ਕਰਨਾ ਹੈ, ਸਾਡੀ ਅਪਰੋਚ ਕੀ ਹੋਣੀ ਚਾਹੀਦੀ ਹੈ? I think ਉਹ ਇੱਕ ਕੰਸਲਟੇਸ਼ਨ ਵਰਥ it ਹੁੰਦੀ ਹੈ, ਚਾਹੇ ਤੁਸੀਂ ਕਿਸੇ ਵੀ ਗੁੱਡ ਕੰਸਲਟੈਂਟ ਕੋਲ ਜਾਓ। It's not important ਕਿ ਤੁਸੀਂ ਸਾਡੇ ਕੋਲ ਹੀ ਆਉਣਾ, ਬਟ ਜਿਹਦੇ ਕੋਲ ਵੀ ਤੁਸੀਂ ਜਾਂਦੇ ਹੋ, ਉਹਦੇ ਤੋਂ ਇੱਕ ਰੋਡ ਮੈਪ ਲਓ ਕਿ ਅਸੀਂ ਕਿਵੇਂ ਚੱਲੀਏ, ਕਿੰਨੀ ਆਪਣੀ ਤਿਆਰੀ ਰੱਖੀਏ, ਕਿਹੜੀਆਂ ਚੀਜ਼ਾਂ ਨੂੰ ਅਸੀਂ ਫੋਕਸ ਕਰੀਏ। ਫਿਰ ਤੁਹਾਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ, ਬਾਅਦ ਵਿੱਚ ਨਿਰਾਸ਼ ਹੋਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ। ਸੋ ਖਾਸ ਤੌਰ ਤੇ ਮੈਮ, ਜਦੋਂ ਹੁਣ ਗੱਲ ਕਰਦੇ ਹਾਂ ਅਸੀਂ ਵਰਕ ਪਰਮਿਟਸ ਦੀ, ਤਾਂ ਵਰਕ ਪਰਮਿਟ ਵੱਡੇ ਪੱਧਰ ਉੱਤੇ ਐਕਸਪਾਇਰ ਹੋਣ ਵਾਲੇ ਆ ਬਹੁਤ ਸਾਰੇ ਸਟੂਡੈਂਟਸ ਦੇ, ਔਰ ਕਈਆਂ ਦੇ ਤਾਂ 2-3 ਮਹੀਨੇ ਹੀ ਰਹਿ ਗਏ ਆ ਜਿਨ੍ਹਾਂ ਦੇ ਐਕਸਪਾਇਰ ਹੋਣ ਵਾਲੇ ਆ ਨਾ। ਸੋ ਇੱਕ ਵੱਡੀ ਚਿੰਤਾ ਦੇ ਵਿੱਚ ਨੇ। ਹੁਣ ਉਹਨਾਂ ਨੂੰ ਇਸ ਵੇਲੇ ਕੋਈ ਕੀ ਸਟੈਪ ਲੈਣਾ ਚਾਹੀਦਾ ਹੈ, ਕੀ ਕਰਨਾ ਉਹ?
ਇਹ ਸਿਚੁਏਸ਼ਨ ਪਿਛਲੇ ਸਾਲ ਵੀ ਆਈ ਹੈ ਬੱਚਿਆਂ ਤੇ, ਉਸ ਤੋਂ ਪਿਛਲੇ ਸਾਲ ਵੀ ਆਈ ਹੈ, ਹਰ ਸਾਲ ਆਉਂਦੀ ਆ ਕਿ ਵਰਕ ਪਰਮਿਟ ਮੁੱਕਣ ਵਾਲਾ ਹੈ। ਇਹ 3 ਸਾਲ ਤੋਂ ਹੀ, 2-3 ਸਾਲ ਤੋਂ ਹੋ ਰਿਹਾ। ਸਭ ਤੋਂ ਪਹਿਲੀ ਚੀਜ਼ ਸਟੇਟਸ ਮੇਨਟੇਨ ਕਰਕੇ ਰੱਖਣਾ। ਕੋਈ ਵੀ ਨਵੀਂ ਪਾਲਿਸੀ ਆਊਗੀ, ਉਹਦੇ ਵਿੱਚ ਤੁਹਾਡਾ ਸਟੇਟਸ ਜੇ ਮੇਨਟੇਨਡ ਹੋਊਗਾ, ਫੇਰ ਹੀ ਤੁਸੀਂ ਐਲੀਜੀਬਲ ਹੋਵੋਗੇ, ਚਾਹੇ ਉਹ ਐਕਟਿਵ ਪਾਲਿਸੀ ਆ ਜਾਵੇ ਮੈਨੀਟੋਬਾ ਦੀ, ਚਾਹੇ ਕੁਝ ਵੀ ਆ ਜਾਵੇ। ਸਾਰੇ ਪਿਛਲੇ ਸਾਲ ਵੀ ਐਕਟਿਵ ਪਾਲਿਸੀ 'ਚ ਨਹੀਂ ਆਏ। ਸੋ ਸਟੇਟਸ ਮੇਨਟੇਨ ਕਿਵੇਂ ਕਰਨਾ, ਇਹਦੇ ਬਾਰੇ ਇੱਕ ਆਪਾਂ ਪ੍ਰੋਪਰ ਡਿਸਕਸ਼ਨ ਰੱਖ ਸਕਦੇ ਹਾਂ ਕਿ ਕਿਵੇਂ ਇਹ ਸਟੇਟਸ ਵਧਾ ਸਕਦੇ ਨੇ। ਵਿਜ਼ਿਟਰ ਐਕਸਟੈਂਸ਼ਨ ਵੀ ਇੱਕ ਬਹੁਤ ਛੋਟੀ ਜਿਹੀ ਚੀਜ਼ ਨਹੀਂ ਹੈਗੀ ਕਿ ਚਲੋ ਵਿਜ਼ਿਟਰ ਲਾ ਲਾਂਗੇ, ਇੱਦਾਂ ਹਰ ਕਿਸੇ ਨੂੰ ਵਿਜ਼ਿਟਰ ਐਕਸਟੈਂਸ਼ਨ ਵੀ ਨਹੀਂ ਮਿਲਦੀ। ਸੋ ਸਟੇਟਸ ਮੇਨਟੇਨਡ ਹੋਊਗਾ ਮੀਨਸ ਆਪਾਂ ਆਪਣੇ ਅੱਗੇ ਆਉਣ ਵਾਲੀਆਂ ਪਾਲਿਸੀਜ਼ ਤੇ, ਜਿੱਦਾਂ ਕਿ ਇਹਨਾਂ ਨੇ ਕਿਹਾ ਕਿ TR to PR 33,000 skilled workers ਅਸੀਂ ਉਹਦੇ 'ਚ ਵੀ ਲੈ ਸਕਦੇ ਹਾਂ। ਹੁਣ 33,000 ਛੋਟਾ ਨੰਬਰ ਨਹੀਂ ਹੁੰਦਾ, ਰਾਈਟ? ਉਸ ਤੋਂ ਬਾਅਦ ਐਕਟਿਵ ਪਾਲਿਸੀ ਵੀ ਹੈਗੀ ਆ। There is so many things we visitor extension ਲੱਗੂਗੀ, ਕਿਸੇ ਦਾ ਸਪਾਊਸ ਲਈ ਐਲੀਜੀਬਲ ਹੋ ਸਕਦਾ। ਐਲਐਮਆਈਜ਼ ਵੀ ਲੋਕੀ ਕਹਿ ਦਿੰਦੇ ਨੇ ਬੰਦ ਹੋ ਗਈਆਂ। It's not ਬੰਦ, ਬੰਦ ਨਹੀਂ ਹੋਈਆਂ। ਇਹ ਲੋ ਵੇਜ ਐਲਐਮਆਈਜ਼ ਨੂੰ ਉਹ ਨਹੀਂ ਟਾਰਗੇਟ ਕਰ ਰਹੇ, ਬਟ ਜੇ ਤੁਹਾਡਾ EMPLOYER ਤੁਹਾਡਾ ਪੇ ਰੇਟ ਵਧੀਆ ਆ, ਸੀ ਅਗੇਨ ਘੁੰਮ ਫਿਰ ਕੇ ਗੱਲ ਉੱਥੇ ਆ ਗਈ, ਐਜੂਕੇਸ਼ਨ ਹੋਊਗੀ, ਸਕਿਲਡ ਜੌਬਸ ਹੋਣਗੀਆਂ, ਵਧੀਆ ਪੇ ਰੇਟ ਹੋਊਗਾ, ਫਿਰ ਹੋਊਗਾ। ਸੋ ਸਿਰਫ ਫੋਕਸ ਹੈ ਜਿਹੜਾ ਉਹ ਕੋਸ਼ਿਸ਼ ਕਰੋ ਕਿ ਸਟੱਡੀ ਵਧੀਆ ਚੂਜ਼ ਕਰੋ, ਐਜੂਕੇਸ਼ਨ ਵਧੀਆ ਹੋਵੇ, ਉਹਦੇ ਅਕੋਰਡਿੰਗ ਅੱਗੇ ਵਧੋ। ਹੁਣ ਵੀ ਬਹੁਤ ਲੋਕੀ ਇਦਾਂ ਦੀ ਟਰਾਈ ਵੀ ਕਰ ਰਹੇ ਨੇ ਕਿ ਸਾਡਾ ਸਟੱਡੀ ਖਤਮ ਹੋ ਰਿਹਾ, ਹੁਣ ਅਸੀਂ ਬੈਚਲਰਸ ਕਰ ਲੈਂਦੇ ਹਾਂ। ਸੋ ਜੇ ਤਾਂ ਲੌਂਗ ਟਰਮ ਗੋਲ ਇੱਥੇ ਰਹਿਣ ਦਾ ਹੈਗਾ, ਫਿਰ ਮੇਬੀ ਤੁਹਾਨੂੰ ਵਨ ਟਾਈਮ ਮੋਰ ਸਟੱਡੀ 'ਚ ਵੀ ਇਨਵੈਸਟ ਕਰਨਾ ਪਵੇ, ਕਿਉਂਕਿ ਜਿਹਨੇ ਪਹਿਲਾਂ 1 ਇਅਰ ਕੀਤਾ ਉਹਦਾ ਸ਼ਾਇਦ ਕੁਝ ਨਹੀਂ ਬਣ ਰਿਹਾ। ਸੋ ਉਹਨੂੰ ਲੱਗਦਾ ਕਿ ਮੈਂ ਇਦਾਂ ਕਰਾਂ, ਪਰ ਮੈਨੀਟੋਬਾ 'ਚ 1 ਇਅਰ ਗ੍ਰੈਜੂਏਟਸ ਕੋਲ ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਹੈਗੀ ਹੈ। ਸੋ ਉਹਦੇ ਫੀਲਡ ਜੌਬ ਅਗੇਨ ਐਕਸਪੀਰੀਅੰਸ ਹੋਊਗਾ ਤਾਂ ਰਾਈਟ ਅਵੇ ਕੋਈ ਤੁਹਾਨੂੰ ਫੀਲਡ ਜੌਬ 'ਚ ਲਊਗਾ, ਹਨਾ? ਸੋ ਥੋੜਾ ਜਿਹਾ ਫੋਕਸ ਹੈ ਜਿਹੜਾ ਉਹ ਆਪਣੇ ਕਰੀਅਰ ਸਕਿੱਲਸ ਵੱਲ ਨੂੰ, ਗਰੋਥ ਵੱਲ ਨੂੰ ਕਰਨ ਦੀ ਲੋੜ ਆ।
2026 ਦੇ ਵਿੱਚ, 2026 ਦੇ ਵਿੱਚ ਕਿੰਨ੍ਹਾਂ ਗੱਲਾਂ ਦਾ ਖਾਸ ਤੌਰ ਤੇ ਸਟੂਡੈਂਟਸ ਨੂੰ, ਜਿਨ੍ਹਾਂ ਨੇ ਹੁਣ ਵਰਕ ਪਰਮਿਟ ਲੈਣੇ ਆ ਅੱਗੇ, ਉਹਨਾਂ ਨੂੰ ਖਿਆਲ ਰੱਖਣ ਦੀ ਲੋੜ ਆ?
ਅਗੇਨ ਪਹਿਲੀ ਚੀਜ਼ ਤਾਂ ਜਿਹੜੀ ਜੌਬ ਆਫਰਸ ਨੇ, ਕੋਸ਼ਿਸ਼ ਕਰੋ ਫੀਲਡ ਰਿਲੇਟਡ ਹੋਣ, ਤੁਹਾਡੀ ਸਟੱਡੀ ਰਿਲੇਟਡ ਹੋਣ। ਮੈਨੀਟੋਬਾ ਦੀ ਇਨ ਡਿਮਾਂਡ ਲਿਸਟ ਆ। ਉਹ ਲਿਸਟ ਇਸ ਤਰ੍ਹਾਂ ਹੁੰਦੀ ਹੈ ਕਿ ਉਹ ਜੌਬਸ ਨੇ ਜਿਹੜੀਆਂ ਉਹ ਮੈਨੀਟੋਬਾ 'ਚ ਡਿਮਾਂਡ ਦੀਆਂ ਜੌਬਸ ਨੇ, ਉਹਨਾਂ ਲਈ ਇਹਨਾਂ ਨੂੰ ਆਲਵੇਜ਼ ਵਰਕਰਸ ਇੱਥੇ ਚਾਹੀਦੇ ਨੇ। ਸੋ ਡਿਮਾਂਡ ਦੀ ਜੌਬ ਹੋਵੇ, ਪਹਿਲਾਂ ਤਾਂ ਇਹ ਚੀਜ਼ਾਂ ਧਿਆਨ ਰੱਖਣ ਦੀ ਲੋੜ ਆ। ਇੰਗਲਿਸ਼ ਬਹੁਤ ਇੰਪੋਰਟੈਂਟ ਹੈ ਕਿ ਇਹ ਨਾ ਸੋਚੋ ਕਿ ਬਹੁਤ ਲੋਕੀ ਸਾਨੂੰ ਆ ਕੇ ਕਹਿੰਦੇ ਨੇ ਮੈਂ ਪਾਸ ਹੋ ਗਿਆ ਪੇਪਰ 'ਚ, ਪਾਸ ਹੋ ਗਿਆ ਕੋਈ ਵਰਡ ਹੀ ਨਹੀਂ ਹੈਗਾ, ਹਨਾ, ਇੰਗਲਿਸ਼ ਲਈ ਤਾਂ। 5 ਨੇ ਤਾਂ 6 ਬੈਂਡ ਆ ਸਕਦੇ ਨੇ, 6 ਨੇ ਤਾਂ 7 ਆ ਸਕਦੇ ਨੇ। ਲੈਂਗੁਏਜ ਦੀ ਨਾਲ ਨਾਲ ਟ੍ਰੇਨਿੰਗ ਹੋਵੇ। ਫ੍ਰੈਂਚ ਬਹੁਤ ਇੱਕ French is like oxygen right now. ਜਿੱਦਾਂ ਮਾਸਕ ਲਾ ਦਈਦਾ ਨਾ ਕਿਸੇ ਤੇ ਵੀ ਆਕਸੀਜਨ ਲੱਗ ਗਿਆ। ਸੋ ਫ੍ਰੈਂਚ ਨਾਲ ਤੁਹਾਡੇ ਪੀਐਨਪੀ ਚ ਵੀ ਪੁਆਇੰਟ ਵੱਧਦੇ ਨੇ, ਐਕਸਪ੍ਰੈਸ ਚ ਵੀ ਵੱਧਦੇ ਨੇ ਤੇ ਜਿਹੜਾ ਡਰਾਅ ਆਉਂਦਾ ਐਕਸਪ੍ਰੈਸ ਐਂਟਰੀ ਦਾ, ਲੋ ਆਉਂਦਾ। ਤੇ ਫ੍ਰੈਂਚ ਦੇ ਨਾਲ ਤੁਹਾਨੂੰ ਐਲਐਮਆਈਏ ਦੀ ਲੋੜ ਨਹੀਂ, ਕਿਸੇ ਹੋਰ ਰਿਟੈਂਸ਼ਨ ਪਾਇਲਟ ਦੀ ਲੋੜ ਨਹੀਂ। ਤੁਸੀਂ ਫ੍ਰੈਂਚ ਦੇ ਬੈਂਡ ਤੁਹਾਡੇ ਕੋਲ ਸਿਰਫ ਲਿਸਨਿੰਗ ਤੇ ਸਪੀਕਿੰਗ, ਰੀਡਿੰਗ ਰਾਈਟਿੰਗ ਚ ਵੀ ਨਹੀਂ ਆਪਾਂ ਨੂੰ ਚਾਹੀਦੇ ਫ੍ਰੈਂਕੋਫੋਨ ਮੋਬਿਲਿਟੀ ਪ੍ਰੋਗਰਾਮ ਲਈ। ਤੁਹਾਡੇ ਕੋਲ ਪੰਜ ਐਨਸੀਐਲਸੀ ਹੈਗੇ ਨੇ, ਤੁਹਾਡੇ ਕੋਲ ਜੌਬ ਆਫਰ ਹੈਗੀ ਹੈ EMPLOYER ਵੱਲੋਂ ਤੇ ਤੁਸੀਂ ਸਿੱਧਾ ਸਿੱਧਾ 2 ਸਾਲ ਲਈ ਓਪਨ Work Permit ਲੈ ਸਕਦੇ ਹੋ। ਸੋ ਉਹ ਚੀਜ਼ it's like ਮਿਹਨਤ ਜ਼ਰੂਰ ਆ, ਪਰ ਅੱਜਕੱਲ 3 ਮਹੀਨੇ, 6 ਮਹੀਨੇ ਦੇ ਕ੍ਰੈਸ਼ ਕੋਰਸਿਸ ਚੱਲਦੇ ਨੇ ਤੇ ਪੜ੍ਹਨ ਵਾਲੇ ਬੱਚੇ ਉਹਨੂੰ ਆਰਾਮ ਨਾਲ ਕ੍ਰੈਕ ਕਰ ਲੈਂਦੇ ਨੇ।
ਜੀ, ਸੋ ਮੈਮ ਮਨਦੀਪ ਕੌਰ ਹੁਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ ਅਸੀਂ ਇੱਕ ਸਰਸਰੀ ਜਿਹੀ ਗੱਲਬਾਤ ਕੀਤੀ ਹੈ 2026 ਦੇ ਵਿੱਚ ਕਿਸ ਤਰੀਕੇ ਦੀਆਂ ਪਾਲਿਸੀਜ਼ ਰਹਿਣਗੀਆਂ ਔਰ ਇਹ ਬੜੇ ਜਨਰਲ ਕੁਐਸਚਨ ਸੀ ਜਿਹੜੇ ਕਿ ਸਾਨੂੰ ਵੀ ਆਏ ਔਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਨਿੱਕੇ ਜਿਹੇ ਐਪੀਸੋਡ ਦੇ ਰਾਹੀਂ ਤੁਹਾਡੇ ਤੱਕ ਅਸੀਂ ਉਹ ਪੁਖਤਾ ਜਿਹੜੇ ਜਵਾਬ ਪਹੁੰਚਦੇ ਕੀਤੇ ਆ। ਸੋ ਨੈਕਸਟ ਵੀਕ ਸਾਡੀਆਂ ਮੇਜਰ ਅਪਡੇਟਸ ਜਿਹੜੀਆਂ ਕਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦੇ ਵਿੱਚ ਰਹਿੰਦੀਆਂ ਨੇ, ਉਹਦੇ ਬਾਰੇ ਤਾਂ ਗੱਲਬਾਤ ਹੋਣੀ ਹੈ, ਬਟ ਖਾਸ ਤੌਰ ਦੇ ਉੱਤੇ ਜਿਹੜੀ ਗੱਲਬਾਤ ਉਸ ਦਿਨ ਹੋਵੇਗੀ ਕਿ ਵਿਜ਼ਟਰ ਵੀਜ਼ੇ ਵਾਲਿਆਂ ਦੇ ਲਈ ਗੱਲਬਾਤ ਅਸੀਂ ਕਰਾਂਗੇ ਔਰ ਜੋ ਚੇਂਜ ਕਰ ਲੈਂਦੇ ਆ, ਫਿਰ ਆਪਾਂ ਵਿਜ਼ਟਰ ਤੋਂ ਆ ਕੇ ਇੱਥੇ Work Permit ਦੇ ਵਿੱਚ ਉਸ ਪਾਸੇ ਜਾਂਦੇ ਆ, ਉਹ ਕਿਸ ਤਰੀਕੇ ਦੇ ਨਾਲ ਰੁਝਾਨ ਹੈ, ਉਹ ਸਾਰੀ ਮੈਮ ਆਪਾਂ ਗੱਲਬਾਤ ਕਰਾਂਗੇ ਜੀ।
ਡੈਫੀਨਿਟਲੀ ਜੀ, ਹਾਂਜੀ। ਜਿਵੇਂ
ਅਸਾਈਲਮ ਕੇਸਿਸ ਬਾਰੇ ਵੀ ਮੈਂ ਚਾਹੁੰਦਾ ਵੀ।
ਉਹ ਵੀ ਆਪਾਂ ਜ਼ਰੂਰ ਇੱਕ ਸੈਸ਼ਨ ਰੱਖ ਕੇ ਸਾਰੀ ਤੁਹਾਨੂੰ ਬੇਸਿਕ ਇਨਫੋਰਮੇਸ਼ਨ ਜਿੰਨੀ ਹੋ ਸਕੇ ਉਹ ਦੇਵਾਂਗੇ। ਬਾਕੀ ਐਨੀ ਟਾਈਮ ਕੋਈ ਹੋਰ ਕੁਐਸਚਨਸ ਹੈਗੇ ਨੇ ਤਾਂ ਸਾਡੇ ਨੰਬਰਸ ਵੀ ਤੁਹਾਨੂੰ ਮੈਂਸ਼ਨ ਨੇ, ਤੁਸੀਂ ਸਾਨੂੰ ਨੰਬਰਸ ਤੇ ਵੀ ਕਾਲ ਕਰ ਸਕਦੇ ਹੋ।
ਬਿਲਕੁਲ। ਸੋ ਬ੍ਰਾਈਟ ਲਿੰਕ ਇਮੀਗ੍ਰੇਸ਼ਨ, ਮੈਮ ਮਨਦੀਪ ਕੌਰ ਹੁਣਾਂ ਦੇ ਨਾਲ ਗੱਲਬਾਤ ਆਪਾਂ ਕੀਤੀ ਹੈ। ਜੇਕਰ ਤੁਹਾਡਾ ਕੋਈ ਵੀ ਕੁਐਸਚਨ ਆ ਤਾਂ ਤੁਸੀਂ ਇੱਥੇ ਬ੍ਰਾਈਟ ਲਿੰਕ ਇਮੀਗ੍ਰੇਸ਼ਨ ਤੇ ਆਪਣਾ ਆ ਕੇ ਉਹ ਕੁਐਸਚਨ ਦਾ ਜਵਾਬ ਲੈ ਸਕਦੇ ਹੋ। ਕੋਈ ਕਿਸੇ ਵੀ ਤਰੀਕੇ ਦੀ ਕੋਈ ਹੈਲਪ ਚਾਹੀਦੀ ਹੈ। ਬਿਲਕੁਲ ਗੱਲ ਉਹੀ ਹੈ ਜੀ, ਅਗੇਨ ਇੱਥੇ ਆ ਜਾਂਦੀ ਹੈ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਅਪਰੋਚ ਕਰਦੇ ਹੋ ਤੇ ਕਿਹਨਾਂ ਦੇ ਕੋਲੇ ਅਪਰੋਚ ਕਰਦੇ ਹੋ। ਸੋ ਟਰਸਟਵਰਦੀ ਸੋਰਸਿਸ ਹੋਣਗੇ ਤਾਂ ਚੰਗੀ ਜਾਣਕਾਰੀ ਮਿਲੇਗੀ ਔਰ ਤੁਹਾਨੂੰ ਖੱਜਲ ਨਹੀਂ ਹੋਣਾ ਪਵੇਗਾ। ਸੋ ਇੱਥੇ ਬ੍ਰਾਈਟ ਲਿੰਕ ਇਮੀਗ੍ਰੇਸ਼ਨ ਤੇ ਆ ਕੇ ਮੈਮ ਮਨਦੀਪ ਕੌਰ ਹੁਣਾਂ ਦੇ ਨਾਲ ਐਨੀ ਟਾਈਮ ਕੰਟੈਕਟ ਕੀਤਾ ਜਾ ਸਕਦਾ ਹੈ। ਸੋ ਮੈਮ, ਅਪਾਇੰਟਮੈਂਟ ਬਣਾਉਣ ਦੀ ਲੋੜ ਹੈ ਜਾਂ ਕਾਲ ਕਰਨਾ, ਕਿਸ ਤਰੀਕੇ ਨਾਲ?
ਹਾਂਜੀ, ਅਪਾਇੰਟਮੈਂਟ ਕਾਲ ਕਰਕੇ ਜਾਂ ਈਮੇਲ ਕਰਕੇ ਤੁਸੀਂ ਲੈ ਸਕਦੇ ਹੋ, ਬਟ ਅਗੇਨ ਮੈਂ ਕਹੂੰਗੀ ਸਿਰਫ ਫਾਈਲਿੰਗ ਵਾਸਤੇ ਕੰਸਲਟੈਂਟਸ ਕੋਲ ਨਾ ਜਾਓ ਪਲੀਜ਼, ਪਹਿਲਾਂ ਹੀ ਜਾਓ ਤਾਂ ਕਿ ਤੁਹਾਡੇ ਰੋਡਵੇਜ਼, ਤੁਹਾਡੇ ਪਾਥਵੇਜ਼ ਕਲੀਅਰ ਹੋਣ ਤੁਹਾਨੂੰ ਵੀ ਅਸੀਂ ਅੱਗੇ 6 ਮਹੀਨੇ, 8 ਮਹੀਨੇ ਨੂੰ ਵੀ ਕੀ ਕਰਨਾ ਹੈ।
ਬਿਲਕੁਲ ਜੀ, ਬਿਲਕੁਲ। ਸੋ ਅਗੇਨ ਸਾਡੇ ਵੱਲੋਂ ਵੀ ਜਿਨ੍ਹਾਂ ਨੇ 2026 ਦੇ ਵਿੱਚ ਆਪਣੀਆਂ ਫਾਈਲਾਂ ਲਾਉਣੀਆਂ ਨੇ, ਸਾਰਿਆਂ ਨੂੰ ਗੁੱਡ ਲੱਕ ਵੀ ਹੈ ਔਰ ਨਾਲ ਹੀ ਅਸੀਂ ਹੈਪੀ ਨਿਊ ਇਅਰ ਵੀ ਵਿਸ਼ ਕਰਦੇ ਹਾਂ। Thank you so much, ma'am.
Thank you so much, happy
ਜੀ।